ਹੈਲੋ ਦੋਸਤੋ, ਕਈ ਦੋਸਤ ਪੁੱਛਦੇ ਹਨ ਕਿ ਕੱਦੂ ਦੀਆਂ ਬੱਲਾਂ ਨੂੰ ਫਲ ਲੱਗ ਕੇ ਡਿੱਗ ਪੈਂਦਾ ਹੈ, ਭਾਵ ਕਿ ਫਲ ਪੱਕਦਾ ਨਹੀਂ। ਇਹਦੇ ਪਿੱਛੇ ਦੋਸਤੋ ਦੋ ਤਿੰਨ ਕਾਰਨ ਨੇ। ਇੱਕ ਤਾਂ ਇਹ ਹੈ ਕਿ ਕਮਜ਼ੋਰੀ ਦੇ ਕਾਰਨ ਫਲ ਡਿੱਗ ਪੈਂਦਾ। ਉਹਦੇ ਵਿੱਚ ਆਪਾਂ ਇਹ ਕਰ ਸਕਦੇ ਹਾਂ ਕਿ ਸੁਪਰ ਫਾਸਫੇਟ ਜਿਹੜੀ ਰੇਹ ਆ, ਸਿੰਗਲ ਸੁਪਰ ਫਾਸਫੇਟ, ਉਹਨੂੰ ਆਪਾਂ ਛਿੱਟੇ ਦੇ ਨਾਲ ਕੱਦੂ ਦੀਆਂ ਬੱਲਾਂ ਦੇ ਵਿੱਚ ਪਾ ਸਕਦੇ ਹਾਂ। ਅਤੇ ਜਿਹੜੇ ਵੀਰ ਔਰਗੈਨਿਕ ਦਾ ਕੰਮ ਕਰਦੇ ਹਨ ਜਾਂ ਘਰੇ ਸਬਜ਼ੀ ਖਾਣ ਲਈ ਬੀਜਦੇ ਹਨ, ਔਰਗੈਨਿਕ ਹੀ ਕਹਿੰਦੇ ਵੀ ਅਸੀਂ ਕੋਈ ਫਰਟੀਲਾਈਜ਼ਰ ਨਹੀਂ ਪਾਉਣਾ, ਉਹ ਗਲੀ ਸੜੀ ਪੁਰਾਣੀ ਰੂੜੀ ਦੀ ਰੇਹ ਲੈ ਕੇ ਉਹ ਪਾ ਸਕਦੇ ਆ। ਅਤੇ ਮਤਲਬ ਕੋਈ ਕੱਚੀ ਰੇਹ ਨਹੀਂ ਪਾਉਣੀ, ਪੁਰਾਣੀ ਗਲੀ ਸੜੀ ਰੇਹ ਹੀ ਆਪਾਂ ਪਾ ਸਕਦੇ ਹਾਂ। ਇਸ ਤਰ੍ਹਾਂ ਬੱਲਾਂ ਨੂੰ ਤਾਕਤ ਮਿਲ ਜੂ ਅਤੇ ਇਹ ਫਲ ਡਿੱਗਣੋਂ ਹਟ ਜਾਂਦਾ। ਇਸ ਤੋਂ ਇਲਾਵਾ ਸਾਥੀਓ, ਦੂਸਰਾ ਕਾਰਨ ਹੁੰਦਾ ਪਰਾਗਣ ਕਿਰਿਆ ਦਾ। ਪਰਾਗਣ ਕਿਰਿਆ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਬੱਲਾਂ ਦੇ ਵਿੱਚ ਦੋ ਤਰ੍ਹਾਂ ਦੇ ਫੁੱਲ ਲੱਗਦੇ, ਇੱਕ ਤਾਂ ਮੇਲ ਅਤੇ ਦੂਸਰੇ ਫੀਮੇਲ। ਇਹਦੀ ਆਪਾਂ ਪਛਾਣ ਕਰ ਸਕਦੇ ਹਾਂ, ਜਿਵੇਂ ਜੋ ਕਿ ਮੇਲ ਫੁੱਲ ਹੁੰਦੇ ਆ ਉਹ ਇਸ ਤਰ੍ਹਾਂ ਹੁੰਦੇ ਆ ਅਤੇ ਉਹਨਾਂ ਦੇ ਨੀਚੇ ਆ ਜਿਵੇਂ ਹੈਗਾ ਵੀ ਛੋਟਾ ਫਲ ਬਣਿਆ ਵਾ ਹੁੰਦਾ, ਅਤੇ ਜੋ ਮੇਲ ਫਲ ਹੁੰਦੇ ਆ ਉਹ ਇਸ ਤਰ੍ਹਾਂ ਹੁੰਦੇ ਆ, ਉਹਨਾਂ ਦਾ ਕੋਈ ਨੀਚੇ ਫਲ ਆ ਜੋ ਨਹੀਂ ਬਣਿਆ ਹੁੰਦਾ। ਇਹ ਆਪਣੇ ਮੱਖੀਆਂ ਜੋ ਹੁੰਦੀਆਂ ਮਖਿਆਲ ਦੀਆਂ, ਉਹ ਇੱਕ ਫੁੱਲ ਤੋਂ ਜਦੋਂ ਦੂਸਰੇ ਫੁੱਲ 'ਤੇ ਬਹਿੰਦੀਆਂ ਤਾਂ ਉਹਦੇ ਨਾਲ ਹੀ ਪਰਾਗਣ ਕਿਰਿਆ ਇਹਨਾਂ ਦੀ ਹੁੰਦੀ ਆ। ਇਸ ਤੋਂ ਇਲਾਵਾ ਤਿਤਲੀਆਂ ਜਾਂ ਹੋਰ ਵੀ ਮਿੱਤਰ ਕੀੜੇ ਇਹ ਪਰਾਗਣ ਕਿਰਿਆ ਕਰਦੇ ਆ। ਪਰ ਕਈ ਵਾਰੀ ਕੀ ਹੁੰਦਾ ਕਿ ਜੋ ਮੇਲ ਫਲ ਹੁੰਦੇ ਆ ਉਹ ਘੱਟ ਹੁੰਦੇ ਆ ਜਾਂ ਨਹੀਂ ਲੱਗਦੇ, ਤਾਂ ਉਹਦੀ ਵਜ੍ਹਾ ਕਰਕੇ ਪਰਾਗਣ ਕਿਰਿਆ ਪੂਰੀ ਨਹੀਂ ਹੁੰਦੀ ਜਾਂ ਉਸ ਤਰ੍ਹਾਂ ਕੋਈ ਮੱਖੀਆਂ ਨਹੀਂ ਆਉਂਦੀਆਂ। ਇਸ ਦੇ ਹੱਲ ਲਈ ਆਪਾਂ ਸਾਥੀਓ ਗੁੜ ਘੋਲ ਕੇ ਥੋੜ੍ਹਾ ਉਹਦੀ ਆਪਾਂ ਛਿੜਕਾਅ ਬੱਲਾਂ ਦੇ ਉੱਤੇ ਕਰ ਸਕਦੇ ਹਾਂ। ਉਹਦੇ ਨਾਲ ਜੋ ਆਪਣੇ ਮਿੱਤਰ ਕੀੜੇ ਆ ਉਹ ਅਟਰੈਕਟ ਹੁੰਦੇ ਆ ਬੱਲਾਂ ਵੱਲ ਅਤੇ ਇਹਦੇ ਨਾਲ ਪੂਰੀ ਤਰ੍ਹਾਂ ਜੋ ਆਪਣੀ ਪਰਾਗਣ ਕਿਰਿਆ ਉਹ ਹੋ ਜਾਂਦੀ ਹੈ ਅਤੇ ਆਪਣੇ ਜਿਹੜੇ ਫਲ ਆ ਉਹ ਸੁੱਕਦੇ ਨਹੀਂ ਅਤੇ ਨਾ ਹੀ ਉਹ ਡਿੱਗਦੇ ਆ, ਉਹ ਪੂਰੀ ਤਰ੍ਹਾਂ ਪੱਕ ਜਾਂਦੇ ਹਨ। ਇਸ ਤੋਂ ਇਲਾਵਾ ਸਾਥੀਓ, ਫੰਗਸ ਵੀ ਇੱਕ ਕਾਰਨ ਹੁੰਦਾ ਜਿਸ ਕਾਰਨ ਇਹ ਫਲ ਆ ਪੂਰੀ ਤਰ੍ਹਾਂ ਨਹੀਂ ਪੱਕਦਾ ਅਤੇ ਉਹ ਉਹਦੇ ਰੋਕਥਾਮ ਲਈ ਆਪਾਂ ਜਾਂ ਤਾਂ ਜੋ ਔਰਗੈਨਿਕ ਢੰਗ ਨਾਲ ਕਰਨਾ ਚਾਹੁੰਦੇ ਆ, ਉਹ ਤਾਂ ਖੱਟੀ ਲੱਸੀ ਕਈ ਦਿਨਾਂ ਦੀ ਰੱਖ ਕੇ ਉਹਦਾ ਛਿੜਕਾਅ ਕਰ ਸਕਦੇ ਆ, ਜਾਂ ਸਾਥੀਓ ਕਈ ਤਰ੍ਹਾਂ ਦਾ ਆਪਾਂ ਨੂੰ ਜਾਂ ਬਾਰਾਂ ਤਰੇਹਠ ਪਾਊਡਰ ਮਿਲ ਜਾਂਦਾ ਇਨਸੈਕਟੀਸਾਈਡ ਦੀ ਦੁਕਾਨ ਤੋਂ, ਉਹਦਾ ਆਪਾਂ ਛਿੜਕਾਅ ਕਰ ਸਕਦੇ ਹਾਂ ਅਤੇ ਉਹਦੇ ਨਾਲ ਵੀ ਆਪਣੇ ਜਿਹੜੇ ਫਲ ਆ ਇਹ ਪੱਕ ਜਾਂਦੇ ਆ ਅਤੇ ਆਪਣੇ ਫਲ ਪੱਕਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇਸ ਤੋਂ ਇਲਾਵਾ ਸਾਥੀਓ, ਜੋ ਕਿ ਇਸ ਤੋਂ ਇਲਾਵਾ ਫਲ ਦੀ ਜੋ ਮੱਖੀ ਹੁੰਦੀ ਆ ਜਾਂ ਸੁੰਡੀ ਹੁੰਦੀ ਆ, ਉਹ ਵੀ ਕਈ ਵਾਰੀ ਬੱਲਾਂ 'ਤੇ ਅਟੈਕ ਕਰਦੀ ਆ। ਉਹਦੀ ਰੋਕਥਾਮ ਲਈ ਜਾਂ ਤਾਂ ਆਪਾਂ ਨਿੰਮ ਉਬਾਲ ਕੇ ਉਹਦਾ ਘੋਲ ਬਣਾ ਕੇ ਉਹਦੀ ਸਪਰੇਅ ਕਰ ਸਕਦੇ ਹਾਂ, ਜਾਂ ਸਾਥੀਓ ਉਹਦੇ ਵਾਸਤੇ ਆਪਾਂ ਕੋਰਾਜਨ ਦੀ ਸਪਰੇਅ ਦਵਾਈ ਲੈ ਕੇ ਉਹਦੀ ਸਪਰੇਅ ਬੱਲਾਂ ਦੇ ਉੱਪਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਥੀਓ, ਜਾਂ ਇਹਨਾਂ ਨੂੰ ਅੱਜ ਕੱਲ੍ਹ ਤੇਲਾ ਮਤਲਬ ਲੱਗ ਜਾਂਦਾ, ਤੇਲਾ ਜਾਂ ਚਿੱਪਾ ਆਪਾਂ ਕਹਿ ਦਿੰਦੇ, ਉਹਦੇ ਵਾਸਤੇ ਵੀ ਆਪਾਂ ਇੱਕ ਟਾਰਾ ਦਵਾਈ ਲੈ ਕੇ ਉਹਦੀ ਹਲਕੀ ਸਪਰੇਅ ਨਾਰਮਲ ਡੋਜ਼ ਦੇ ਨਾਲ ਇਹ ਕੱਦੂ ਦੀਆਂ ਬੱਲਾਂ ਉੱਪਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਥੀਓ, ਆਪਾਂ ਨੂੰ ਜੋ ਪਾਣੀ ਆ ਉਹ ਵੀ ਬਹੁਤ ਘੱਟ ਮਾਤਰਾ ਦੇ ਵਿੱਚ ਲਾਉਣਾ ਚਾਹੀਦਾ ਅਤੇ ਪਾਣੀ ਦਾ ਇਹ ਹੁੰਦਾ ਕਿ ਜ਼ਿਆਦਾ ਜੋ ਪਾਣੀ ਆ ਉਹ ਨਾ ਖੜ੍ਹੇ, ਅਤੇ ਕਿਉਂਕਿ ਪਾਣੀ ਜ਼ਿਆਦਾ ਖੜ੍ਹਨ ਦੇ ਨਾਲ ਵੀ ਫੰਗਸ ਦੀ ਸਮੱਸਿਆ ਆਉਂਦੀ ਹੈ। ਇਸ ਤਰ੍ਹਾਂ ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।